ਬਹੁਤ ਹੀ ਇੱਕ ਅੱਛਾ ਉਪਰਾਲਾ ਹੈ ਜਿਹੜਾ ਕਿ ਗਊਆਂ ਵਾਸਤੇ, ਗਊਸ਼ਾਲਾਵਾਂ ਵਾਸਤੇ ਖਲ ਦਾ ਇੰਤਜ਼ਾਮ ਕਰਨਾ, ਗੁੜ ਦਾ ਕਰਨਾ, ਤੇ ਬਹੁਤ ਅੱਛੀ ਸੋਚ ਹੈ ਜਿਹੜੀ ਇੱਥੇ ਦੀ ਕਮੇਟੀ ਦੀ ਸੋਚ ਹੈ। ਮਾਤਾ ਕਾਲੀ ਮਾਤਾ ਮੰਦਰ ਸੰਕੀਰਤਨ ਮੰਡਲ ਵਾਲਿਆਂ ਦੀ, ਜੋ ਵੀ ਕਰ ਰਹੇ ਨੇ ਬਹੁਤ ਅੱਛਾ ਕਰ ਰਹੇ ਨੇ। ਮੈਡੀਕਲ ਕੈਂਪ ਦੇ ਨਾਲ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਇੱਕ ਅੱਛੀ ਸਹੂਲਤ ਮਿਲਦੀ ਹੈ। ਜਿੱਦਾਂ ਕਿ ਦੱਸਿਆ ਗਿਆ, ਉਰੇ ਮੈਡੀਸਨ ਵੀ ਫ੍ਰੀ ਦਿੱਤੀ ਜਾਂਦੀ ਹੈ ਤੇ ਹਰ ਮਹੀਨੇ ਕੈਂਪ ਲਗਾਇਆ ਜਾਂਦਾ ਹੈ। ਇਹ ਪੈਂਤੀਵਾਂ ਕੈਂਪ ਹੈ, ਬਹੁਤ ਹੀ ਅੱਛੀ ਗੱਲ ਹੈ ਤੇ ਇੱਦਾਂ ਦੀਆਂ ਚੀਜ਼ਾਂ ਸਾਨੂੰ ਸਮਾਜ ਦੇ ਵਿੱਚ ਲੋੜ ਹੈ ਤੇ ਕਰਨੀਆਂ ਚਾਹੀਦੀਆਂ ਨੇ।
ਤੁਸੀਂ ਬਹੁਤ ਵੱਡੇ ਸਮਾਜ ਸੇਵੀ ਹੋ, ਕੀ ਕਹਿਣਾ ਚਾਹੋਗੇ, ਕੀ ਸੇਧ ਦੇਣਾ ਚਾਹੋਗੇ ਜਿਹੜੇ ਲੋਕ ਮਤਲਬ ਨਸ਼ਿਆਂ ਵੱਲ ਵੀ ਜਾਂਦੇ ਆ ਜਾਂ ਮਤਲਬ ਕ- ਅ, ਕੰਮ ਕਾਰ ਕਰਨ, ਕੀ ਕਹਿ- ਕਹਿਣਾ?
ਸਭ ਤੋਂ ਜ਼ਰੂਰੀ ਹੈ ਵੀ ਆਪਣੇ ਬੱਚਿਆਂ ਨੂੰ ਜਦੋਂ ਤੁਸੀਂ ਕਦੇ ਵੀ ਜਾਓ, ਮੰਦਰ ਗੁਰਦੁਆਰੇ ਜਾਓ, ਪੈਸਾ ਨਾ ਟੇਕੋ। ਜਿੱਥੇ ਕੋਈ ਸੰਸਥਾ ਕੰਮ ਕਰ ਰਹੀ ਹੋਵੇ, ਲੋੜਵੰਦਾਂ ਲਈ ਕਰ ਰਹੀ ਹੋਵੇ, ਉਹ ਬੱਚਿਆਂ ਨੂੰ ਲਿਜਾ ਕੇ ਦਿਖਾਓਗੇ ਤਾਂ ਬੱਚੇ ਨਸ਼ਿਆਂ ਵੱਲੋਂ ਵੀ ਹਟਣਗੇ ਤੇ ਉਹ ਸਿੱਖਣਗੇ ਵੀ ਕੁਝ। ਸਾਡੇ ਕੋਲ ਵੱਖ-ਵੱਖ ਸਕੂਲਾਂ ਦੇ ਬੱਚੇ ਵੀ ਆ ਕੇ, ਉਹ ਸਕੂਲ ਕਮੇਟੀਆਂ ਉਹਨਾਂ ਨੂੰ ਲੈ ਕੇ ਉੱਥੋਂ ਦੇ ਲੰਗਰ ਨੂੰ ਚੱਲਦੇ ਨੂੰ ਉਹ ਵੰਡ ਕੇ ਵੀ ਜਾਂਦੇ ਆ, ਉੱਥੇ ਬੈਠ ਕੇ ਛਕ ਕੇ ਵੀ ਜਾਂਦੇ ਆ ਤੇ ਕੁਝ ਡੋਨੇਸ਼ਨ ਵੀ ਦੇ ਕੇ ਜਾਂਦੇ ਆ ਘਰੋਂ। ਜਿਵੇਂ ਕਿ ਬੱਚਿਆਂ ਦੇ ਬੈਗ ਪੁਰਾਣੇ ਹੋ ਗਏ, ਸਾਡੇ ਕੋਲ ਅੱਗੇ ਪੂਅਰ ਲੋਕ ਵੀ ਆਉਂਦੇ ਰਹਿੰਦੇ ਆ, ਉਹਨਾਂ ਨੂੰ ਦੇ ਦਿੱਤੇ ਜਾਂਦੇ ਨੇ। ਜਿਵੇਂ ਟਿਫਨ ਹੈ, ਆਪਾਂ ਬੱਚੇ ਨੂੰ ਹਰ ਸਾਲ ਨਵਾਂ ਲੈ ਦਿੰਦੇ ਹਾਂ। ਜਦੋਂ ਕਿ ਉਹ ਸਾਡੇ ਕੋਲ ਬਸੰਤ ਵੈਲੀ ਸਕੂਲ ਦੇ ਹੋਰ ਵੱਖ-ਵੱਖ ਸਕੂਲਾਂ ਦੇ ਬੱਚੇ ਉੱਥੇ ਵਿਜ਼ਿਟ ਕਰਦੇ ਆ, ਸਕੂਲ ਵਾਲੇ ਬੱਸ ਲੈ ਕੇ ਆਉਂਦੇ ਆ, ਵਿਜ਼ਿਟ ਕਰਾਉਂਦੇ ਆ। ਉਹ ਬੱਚੇ ਘਰੋਂ ਕੁਝ ਸਮਾਨ ਵੀ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਕੁਝ ਇੱਕ ਸਿੱਖਣ ਨੂੰ ਮਿਲਦਾ ਹੈ। ਜਦੋਂ ਕਿ ਅਸੀਂ ਆਪਣੇ ਬੱਚਿਆਂ ਨੂੰ, ਉਹ ਕਦੇ ਭਟਕੇਗਾ ਨਹੀਂ। ਜਿਸ ਨੂੰ ਅਸੀਂ ਸਮਾਜ ਸੇਵਾ ਦਾ ਰਸਤਾ ਦਿਖਾਵਾਂਗੇ, ਉਹ ਕਦੇ ਵੀ ਨਸ਼ਿਆਂ ਵੱਲ ਜਾਂ ਕੋਈ ਹੋਰ ਗਲਤ ਆਦਤਾਂ ਵੱਲ ਨਹੀਂ ਜਾਏਗਾ, ਕਿਉਂਕਿ ਜਦੋਂ ਮਾਨਵਤਾ ਦੀ ਸੇਵਾ ਹੈ, ਸਭ ਤੋਂ ਉੱਤਮ ਸੇਵਾ ਹੈ। ਉਹਦੇ ਵਿੱਚ ਦੁਆਵਾਂ ਵੀ ਮਿਲਦੀਆਂ ਨੇ। ਦੁਆ ਕਦੇ ਜਾ ਕੇ ਅਸੀਂ ਬਾਜ਼ਾਰ ਚੋਂ ਮੁੱਲ ਨਹੀਂ ਖਰੀਦ ਸਕਦੇ। ਦੁਆ ਜਿਹੜੀ ਮਿਲਣੀ ਆ ਸਾਨੂੰ, ਉਹ ਕਿਸੇ ਲੋੜਵੰਦ ਤੋਂ, ਕਿਸੇ ਗਰੀਬ ਵਿਅਕਤੀ ਦੀ ਅੰਦਰੋਂ ਆਤਮਾ ਚੋਂ ਹੀ ਮਿਲਣੀ ਹੈ। ਉਹ ਦੁਆਵਾਂ ਜਿਹੜੀਆਂ ਨੇ ਉਹ ਇੱਕ ਸਮਾਜ ਸੇਵਾ 'ਚ ਹੀ ਮਿਲ ਸਕਦੀਆਂ ਨੇ।
ਇੱਕ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਥਾਂ ਥਾਂ ਤੇ ਨਜ਼ਰ ਆਉਂਦੀਆਂ ਨੇ ਜੀ, ਕੀ ਕਹਿਣਾ ਚਾਹੋਗੇ ਇਹਨਾਂ
ਇਹਦੇ ਬਾਰੇ ਹੀ ਜਦੋਂ ਤੱਕ ਸਾਡੇ ਕੈਮੀਕਲ ਨੇ, ਜਦੋਂ ਤੱਕ ਇਹ ਚੀਜ਼ਾਂ ਬੰਦ ਨਹੀਂ ਹੁੰਦੀਆਂ, ਜਿੰਨੀ ਵੀ ਜਿਹੜਾ ਅਸੀਂ ਫੂਡ ਖਾ ਰਹੇ ਹਾਂ, ਚਾਹੇ ਅਸੀਂ ਸਬਜ਼ੀ ਖਾ ਰਹੇ ਹਾਂ, ਵੱਧ ਤੋਂ ਵੱਧ ਸਪਰੇਅ ਕੀਤੀ ਜਾਂਦੀ ਹੈ ਉਸ ਨੂੰ ਜ਼ਿਆਦਾ ਉਗਾਉਣ ਵਾਸਤੇ। ਅਸੀਂ ਆਪਣੇ ਵਾਸਤੇ ਖੁਦ ਉਗਾਉਂਦੇ ਹਾਂ। ਮੈਂ ਕੋਈ ਵੀ ਕੈਮੀਕਲ ਨਹੀਂ ਪਾਉਂਦਾ ਉਹਦੇ, ਕੋਈ ਖਾਦ ਵੀ ਨਹੀਂ ਪਾਉਂਦੇ ਅਸੀਂ। ਖਾਦ ਵੀ ਕਿਹੜੀ ਪਾਉਂਦੇ ਹਾਂ ਅਸੀਂ? ਰੂੜੀ ਦੀ ਜਾਂ ਖਲ, ਕੱਲੀ ਖਲ ਪਾਉਂਦੇ ਹਾਂ ਉਹ 'ਚ, ਤੇ ਉਹ ਬਹੁਤ ਵਧੀਆ ਬਣਦੀ ਹੈ ਤੇ ਕ- ਕਾਫੀ ਦਿਨ ਤੱਕ ਖਰਾਬ ਵੀ ਨਹੀਂ ਹੁੰਦੀ।
Thank you
okay.
Sharma ji, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਹੈ, ਕੀ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਖਲ ਵੰਡ ਪ੍ਰੋਗਰਾਮ, ਜੋ ਆਪਣੇ ਮੈਂਬਰ ਸੀ ਸੰਜੇ ਤਾਇਲ, ਉਹਨਾਂ ਦੀ ਯਾਦ ਵਿੱਚ ਇਹ ਖਲ ਵੰਡ ਪ੍ਰੋਗਰਾਮ ਰੱਖਿਆ ਗਿਆ ਹੈ। ਇਹਦੇ ਵਿੱਚ ਤੇਰਾਂ ਪਿੰਡ ਦੀਆਂ ਗਊਸ਼ਾਲਾਵਾਂ ਨੂੰ ਤੇਰਾਂ ਗੁੜ ਦੇ, ਗਿਆਰਾਂ ਬੋਰੀਆਂ ਗੁੜ ਖਲ ਦੀਆਂ ਤੇ ਗਿਆਰਾਂ ਗੱਟੇ ਗੁੜ ਦੇ ਦੇ ਰਹੇ ਹਾਂ। ਇਹ ਆਪਣਾ ਤੇਰ੍ਹਵਾਂ ਇਹ ਸਮਾਗਮ ਹੈ ਖਲ ਵੰਡ। ਇਸ ਤੋਂ ਪਹਿਲਾਂ ਬਾਰਾਂ ਸਮਾਗਮ ਆਪਾਂ ਕਰਦੇ ਖਲ ਵੰਡ ਪ੍ਰੋਗਰਾਮ। ਇਹਦੇ ਨਾਲ ਨਾਲ ਆਪਣਾ ਜੋ ਮੈਡੀਕਲ ਕੈਂਪ ਵੀ ਚੱਲ ਰਿਹਾ ਹੈ, ਕਾਲੀ ਮਾਤਾ ਮੰਦਰ ਕਮੇਟੀ ਸੰਕੀਰਤਨ ਮੰਡਲ ਤੇ ਬੇਸਹਾਰਾ ਜੀਵ ਜੰਤੂ ਦੇ ਨਾਲ ਰਲ ਕੇ, ਤੇ ਪੈਂਤੀਵਾਂ ਆਪਣਾ ਮੈਡੀਕਲ ਕੈਂਪ ਹੈ ਇਹਦੇ ਨਾਲ ਇਹ, ਤੇ ਇਹਨਾਂ ਦਾ ਬੜਾ ਸਹਿਯੋਗ ਹੈ ਸ਼ਹਿਰ ਵਾਸੀਆਂ ਦਾ ਜੀ। ਅਗਲੇ ਸਾਲ ਇਸ ਤੋਂ ਕੋਸ਼ਿਸ਼ ਕਰਾਂਗੇ ਇਸ ਤੋਂ ਵਧੀਆ ਆਪਾਂ ਉਪਰਾਲਾ ਕਰੀਏ, ਹੋਰ ਗਊਸ਼ਾਲਾਵਾਂ ਵਧਾ ਲਈਏ, ਹੋਰ ਖਲ ਦੀ ਜੋ ਬੋਰੀਆਂ ਦੀ ਮਿਕਦਾਰ ਹੈ ਵਧਾ ਲਈਏ। ਸ਼ਾਇਦ ਇੱਦਾਂ ਜੇ ਸਹਿਯੋਗ ਮਿਲਦਾ ਰਿਹਾ।
ਅੱਜ ਅੱਜ ਕੌਣ ਕੌਣ ਆਏ ਸੀ ਸਰ ਇੱਥੇ?
ਅੱਜ ਵਿਸ਼ੇਸ਼ ਤੌਰ ਤੇ ਜੋ ਮੁੱਖ ਮਹਿਮਾਨ ਸਨ ਆਪਣੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ, ਉਹਨਾਂ ਦੇ ਸੁਪੁੱਤਰ ਗੌਰਵ ਗੋਇਲ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਕਿਉਂਕਿ ਗੌਰਵ ਗੋਇਲ ਜੀ ਦਿੱਲੀ ਗਏ ਹੋਏ ਨੇ ਤੇ ਨਾਲ ਹੀ ਬਰਿੰਦਰ ਗੋਇਲ ਜੀ ਦਿੱਲੀ ਗਏ ਹੋਏ ਨੇ, ਤੇ ਨਾਲ ਹੀ ਸਾਡੇ ਨਾਲ ਖੜੇ ਨੇ ਰੂਪ ਸਿੰਗਲਾ ਜੀ ਸੰਗਰੂਰ ਤੋਂ, ਜਿਹੜੇ ਦੁਰਗਾ ਸੇਵਾ ਦਲ ਦੇ ਪ੍ਰਧਾਨ ਜੀ ਨੇ। ਵਿਸ਼ੇਸ਼ ਤੌਰ ਤੇ ਸਾਡੇ ਇਹ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਇਹ ਵੀ ਆਏ ਨੇ, ਤੇ ਸੁਨਾਮ ਤੋਂ ਜੋ ਗਊਸ਼ਾਲਾ ਚਲਾਉਂਦੇ ਨੇ ਸਾਰੋਂ ਦੇ ਨਾਮ ਤੇ, ਉਹ ਵੀ ਇੱਥੇ ਆਏ ਨੇ, ਤੇ ਬਾਕੀ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ ਦੇ ਧਾਰਮਿਕ ਸੰਸਥਾਵਾਂ ਦੇ ਪ੍ਰਧਾਨ ਸਾਹਿਬਾਨ ਤੇ ਪਿੰਡਾਂ ਦੀਆਂ ਗਊਸ਼ਾਲਾਵਾਂ ਦੀਆਂ ਕਮੇਟੀਆਂ ਤੇ ਸ਼ਹਿਰ ਦੇ ਪਤਵੰਤੇ ਸੱਜਣ ਇੱਥੇ ਬਹੁਤ ਪਹੁੰਚੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ।
Thank you. ਕੀ ਨਾਮ ਹੈ ਵੀਰ ਜੀ ਤੁਹਾਡਾ?
ਰਕੇਸ਼ ਕੁਮਾਰ ਬਾਂਸਲ ਜੀ।
ਸਰ, ਅੱਜ ਜਿਹੜਾ ਪ੍ਰੋਗਰਾਮ ਰੱਖਿਆ, ਕੀ ਪ੍ਰੋਗਰਾਮ ਹੈਗਾ, ਸਾਰੀ ਜਾਣਕਾਰੀ।
ਅੱਜ ਦਾ ਇਹ ਪ੍ਰੋਗਰਾਮ ਬੇਸਹਾਰਾ ਜੀਵ ਜੰਤੂ ਵੈਲਫੇਅਰ ਸੁਸਾਇਟੀ ਅਤੇ ਸ਼੍ਰੀ ਮਹਾਕਾਲੀ ਮੰਦਰ ਕਮੇਟੀ ਅਤੇ ਸੰਕੀਰਤਨ ਮੰਡਲ ਵੱਲੋਂ ਜੋ ਇਹ ਤੇਰ੍ਹਵਾਂ ਖਲ ਵੰਡ ਖਲ ਅਤੇ ਗੁੜ ਵੰਡ ਸਮਾਗਮ ਜੋ ਹਰ ਸਾਲ ਕਰਾਇਆ ਜਾਂਦਾ, ਉਹ ਅੱਜ ਦੇ ਦਿਨ ਰੱਖਿਆ ਗਿਆ। ਇਸ ਵਿੱਚ ਇੱਕ ਗੁੜ ਤੇ ਖਲ ਵੰਡ ਸਮਾਗਮ ਦੇ ਨਾਲ ਨਾਲ ਪੈਂਤੀਵਾਂ ਚੈਰੀਟੇਬਲ ਮੈਗਾ ਕੈਂਪ ਵੀ ਜੋ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਲਗਭਗ ਸਾਰੀਆਂ ਦਵਾਈਆਂ ਪੰਜਾਹ ਰੁਪਏ ਦੀ ਫੀਸ ਵਿੱਚ ਹੀ ਸਾਡੇ ਵੱਲੋਂ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਹਨ।
ਕਿੰਨੇ ਸਮੇਂ ਤੋਂ ਚੱਲ ਰਿਹਾ ਇਹ ਤੁਹਾਡਾ, ਹਰ ਹਫਤੇ ਚੱਲਦਾ?
ਇਹ ਜੋ ਕੈਂਪ ਹੈ, ਇਹ ਮਤਲਬ ਲਗਭਗ ਪਿਛਲੇ ਛੇ ਮਹੀਨਿਆਂ ਤੋਂ ਚੱਲ ਰਿਹਾ, ਜਿਸ ਵਿੱਚ ਮੌਕੇ ਸਮੇਂ-ਸਮੇਂ ਤੇ ਜਿਵੇਂ ਕਿ ਖੂਨਦਾਨ ਕੈਂਪ ਤੇ ਮੈਡੀਕਲ ਮੈਗਾ ਕੈਂਪ, ਜਿਸ ਵਿੱਚ ਪੰਜਾਬ ਦੇ ਨਾਮੀ ਡਾਕਟਰਾਂ ਨੂੰ ਵੀ ਬੁਲਾਇਆ ਜਾਂਦਾ ਹੈ, ਤੇ ਹੋਰ ਬਹੁਤ ਜੋ ਬੇਸਹਾਰਾ ਜੀਵ ਜੰਤੂ ਜੋ ਬੋਲ ਨਹੀਂ ਸਕਦੇ, ਅਨਬੋਲ ਧਨ ਨੇ, ਉਹਨਾਂ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਜੋ ਜ਼ਖਮੀ ਜਾਨਵਰ ਸੜਕਾਂ ਤੇ ਪਏ ਸਾਨੂੰ ਮਿਲਦੇ ਨੇ, ਉਹਨਾਂ ਦਾ ਇਲਾਜ ਸਮੇਂ-ਸਮੇਂ ਤੇ ਕੀਤਾ ਜਾਂਦਾ ਹੈ।
ਸਰ, ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਜਿਹੜਾ ਸਾਡਾ ਮਹਾਕਾਲੀ ਸੰਕੀਰਤਨ ਮੰਡਲ ਮਹਾਕਾਲੀ ਮੰਦਰ ਕਮੇਟੀ ਵੱਲੋਂ ਜਿਹੜਾ ਖਲ ਵੰਡ ਸਮਾਰੋਹ ਸੀ ਗਊਸ਼ਾਲਾਵਾਂ ਵਾਸਤੇ, ਸਾਡੇ ਇਲਾਕੇ ਦੀਆਂ ਇਹ ਘੱਟੋ ਘੱਟ ਪੰਦਰਾਂ ਸੋਲਾਂ ਗਊਸ਼ਾਲਾਵਾਂ ਨੇ, ਜਿਨ੍ਹਾਂ ਵਾਸਤੇ ਇਸ ਮੰਦਰ ਕਮੇਟੀ ਵੱਲੋਂ ਸੰਕੀਰਤਨ ਮੰਡਲ ਦੇ ਸਹਿਯੋਗ ਦੇ ਨਾਲ ਅੱਜ ਇਹ ਖਲ ਵੰਡ ਸਮਾਰੋਹ ਕੀਤਾ ਗਿਆ, ਕਿਉਂਕਿ ਸਰਦੀ ਬੜੀ ਪੈ ਰਹੀ ਹੈ, ਗਊਆਂ ਦੀ ਹਾਲਤ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ ਔਰ ਸਾਧਨ ਘੱਟ ਹੁੰਦੇ ਜਾ ਰਹੇ ਨੇ। ਇਸ ਕਰਕੇ ਇਸ ਸੰਸਥਾ ਨੇ ਸੋਚਿਆ ਵੀ ਆਪਾਂ ਆਪਾਂ ਗਊਆਂ ਦੀ ਸੇਵਾ ਵਾਸਤੇ ਕਿਉਂ ਨਾ ਕੋਈ ਯੋਗਦਾਨ ਪਾਈਏ। ਅੱਜ ਗੁੜ ਤੇ ਖਲ ਦਾ ਜੋ ਵੰਡ ਇਹ ਗਊਸ਼ਾਲਾਵਾਂ ਨੂੰ ਹੋਈ ਹੈ, ਇੱਕ ਬਹੁਤ ਵੱਡਾ ਉਪਰਾਲਾ ਇਸ ਸੰਸਥਾ ਵੱਲੋਂ।
ਮੈਡੀਕਲ ਕੈਂਪ ਵੀ ਲੱਗ ਰਹੇ ਲਗਾਤਾਰ ਹਰ ਹਫ਼ਤੇ।
ਔਰ ਪੈਂਤੀ ਹਫ਼ਤਿਆਂ ਤੋਂ ਲਗਾਤਾਰ ਮੈਡੀਕਲ ਕੈਂਪ ਲੱਗ ਰਿਹਾ ਸਰ, ਜਿਹਦੇ ਵਿੱਚ ਮੁਫਤ ਦਵਾਈਆਂ, ਮੁਫਤ ਚੈੱਕਅਪ ਔਰ ਡਾਕਟਰਾਂ ਦੀਆਂ ਵਧੀਆ ਟੀਮਾਂ ਆ ਕੇ ਦੇਖਦੀਆਂ ਨੇ। ਔਰ ਸਾਡੇ ਬੇਸਹਾਰਾ ਜੀਵ ਜੰਤੂ ਸੁਸਾਇਟੀ ਵਾਲੇ ਨੌਜਵਾਨ ਬੱਚੇ, ਜਿਨ੍ਹਾਂ ਦੀ ਪ੍ਰੇਰਨਾ ਕਰਨੀ ਬਣਦੀ ਹੈ, ਜਿਨ੍ਹਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕਰਕੇ ਅੱਜ ਦੇ ਯੁੱਗ ਦੇ ਵਿੱਚ ਇਹ ਨੌਜਵਾਨਾਂ ਨੇ ਚੰਗੀ ਸੋਚ ਵਾਲੇ ਪਾਸੇ ਦਵਾਈਆਂ ਦਾ ਲੰਗਰ ਔਰ ਨਾਲ ਦੀ ਨਾਲ ਇਹ ਆਪਣਾ ਮੈਡੀਕਲ ਕੈਂਪ ਇਹ ਕਰ ਰਹੇ ਨੇ ਜੀ। ਬਹੁਤ ਅੱਛਾ ਕੰਮ ਕਰ ਰਹੇ ਨੇ ਨੌਜਵਾਨ।
Thank you.